ਮੈਂ ਜੀ ਇੱਥੇ ਆਉਂਦੇ ਨੂੰ ਮੈਨੂੰ ਹੋ ਗਏ 15-16 ਸਾਲ ਅਤੇ ਮੈਂ ਇੱਥੋਂ ਦੀ ਸੇਵਾ ਕਰਦਾ। ਵੀਰਵਾਰ ਨੂੰ ਚੌਲ ਬਣਾਉਂਦਾ, ਸੰਗਤ ਛਕਦੀ ਹੈ। ਵੀਰਵਾਰ ਨੂੰ ਸੰਗਤ ਬਹੁਤ ਹੁੰਦੀ ਹੈ, ਐਤਵਾਰ ਨੂੰ ਸੰਗਤ ਹੁੰਦੀ ਹੈ, ਸੰਗਤ ਆਮ ਵੀ ਆਉਂਦੀ ਰਹਿੰਦੀ ਹੈ, ਲੰਗਰ 24 ਘੰਟੇ ਚੱਲਦਾ।
ਇਹ ਬਾਈ ਜੀ, ਮੈਂ ਆਪਦੇ ਬਚਪਨ ਤੋਂ ਹੀ ਆ ਰਿਹਾ ਇੱਥੇ। ਮੇਰਾ ਪਿੰਡ ਹੈਗਾ ਫੱਤਣ ਵਾਲਾ, ਸ੍ਰੀ ਮੁਕਤਸਰ ਸਾਹਿਬ ਦੇ ਨਾਲ ਜੀ। ਮੈਂ ਆਪਦੇ ਬਚਪਨ ਤੋਂ ਹੀ ਆ ਰਿਹਾ। ਬੜੀ ਕਿਰਪਾ ਸਰਕਾਰਾਂ ਦੀ, lakh data peer ਦੀ ਬਹੁਤ ਜ਼ਿਆਦਾ ਕਿਰਪਾ ਹੋਈ ਹੈ ਸਾਡੇ 'ਤੇ। ਇਹਨਾਂ ਦੀ ਕਿਰਪਾ ਦੇ ਨਾਲ ਹੀ ਅਸੀਂ ਜਦੋਂ ਵੀ ਆਉਂਦੇ ਹਾਂ, ਦਰਸ਼ਨ ਕਰਕੇ ਜਾਂਦੇ ਹਾਂ। ਕਿਤੇ ਵੀ ਦੂਰ ਨੇੜੇ ਜਾਈਦਾ, ਇੱਥੇ ਹੋ ਕੇ ਜਾਈਦਾ ਜੀ।
ਜਾਣਕਾਰੀ ਮੁਤਾਬਕ ਨਿਗਾਹੇ ਵਾਲੇ ਪੀਰ ਦੇ ਕੁੱਲ 4 ਨਿਗਾਹੇ ਯਾਨੀ ਦਰਬਾਰ ਹੈ। ਪਹਿਲਾ ਤੇ ਵੱਡਾ ਦਰਬਾਰ ਨਿਗਾਹਾ ਡੇਰਾ ਗਾਜ਼ੀ ਖਾਂ ਮੁਲਤਾਨ ਪਾਕਿਸਤਾਨ ਵਿੱਚ ਹੈ। ਦੂਜਾ ਦਰਬਾਰ ਪਿੰਡ ਬਸੌਲੀ ਜ਼ਿਲ੍ਹਾ ਊਨਾ ਹਿਮਾਚਲ ਪ੍ਰਦੇਸ਼ ਵਿੱਚ ਹੈ। ਤੀਜਾ ਦਰਬਾਰ ਪੀਰ ਨਿਗਾਹਾ ਪਿੰਡ ਗੜ੍ਹੀ ਅਜੀਤ ਸਿੰਘ ਜ਼ਿਲ੍ਹਾ ਨਵਾਂ ਸ਼ਹਿਰ ਵਿੱਚ ਹੈ ਤੇ ਚੌਥਾ ਦਰਬਾਰ ਪਿੰਡ ਲੰਗਿਆਣਾ ਨੇੜੇ baghapurana ਜ਼ਿਲ੍ਹਾ ਮੋਗਾ, ਜਿਹਦੀਆਂ ਤਸਵੀਰਾਂ ਲਗਾਤਾਰ ਤੁਹਾਡੇ ਸਾਹਮਣੇ ਦਿਖਾਈਆਂ ਜਾ ਰਹੀਆਂ ਤੇ ਜਿਹਦੇ ਬਾਰੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ।
ਇਸ ਦਰਬਾਰ ਦਾ ਇਤਿਹਾਸ ਬਹੁਤ ਵਿਲੱਖਣ ਹੈ। ਜਿਸ ਜਗ੍ਹਾ ਅੱਜ ਦਰਬਾਰ ਬਣਿਆ ਹੋਇਆ ਹੈ, ਸੁਣਿਆ ਵੀ ਇੱਥੇ ਕਿਸੇ ਵੇਲੇ ਜੰਗਲ ਬੀਆਬਾਨ ਸੀ। ਇੱਥੇ ਛੋਲੀਏ ਦੀ ਖੇਤੀ ਹੁੰਦੀ ਸੀ ਤੇ ਖੇਤ ਮਾਲਕਾਂ ਨੇ ਇੱਕ ਫਕੀਰ ਕਿਸਮ ਦੇ ਵਿਅਕਤੀ ਨੂੰ ਦੇਖਭਾਲ ਦੇ ਲਈ ਰੱਖਿਆ ਹੋਇਆ ਸੀ, ਜੋ ਅੱਖਾਂ ਤੋਂ ਊਣਾ ਸੀ, ਯਾਨੀ ਉਹਨਾਂ ਨੂੰ ਬਿਲਕੁਲ ਵੀ ਦਿਖਾਈ ਨਹੀਂ ਦਿੰਦਾ ਸੀ। ਉਹਨਾਂ ਦਾ ਨਾਂ ਸੀ ਬਾਬਾ ਬੁੱਧੂ ਸ਼ਾਹ ਜੀ, ਜਿਨ੍ਹਾਂ ਨੇ ਇਸ ਅਸਥਾਨ ਦੀ ਨੀਂਹ ਰੱਖੀ ਸੀ। ਕਹਿੰਦੇ ਆ ਵੀ ਇੱਕ ਦਿਨ ਪੀਰ ਬਾਬਾ lakh data peer ਜੀ ਆਪਣੀ ਘੋੜੀ ਤੇ ਸਵਾਰ ਹੋ ਕੇ ਇਸ ਅਸਥਾਨ ਤੇ ਆਏ ਤੇ ਬਾਬਾ ਬੁੱਧੂ ਸ਼ਾਹ ਜੀ ਕੋਲ ਆ ਕੇ ਕਹਿੰਦੇ, ਅਸੀਂ ਸਰਦਾਰਾਂ ਵਾਲੀ ਮਾਨਸਾ ਜਾਣਾ ਹੈ, ਸਾਨੂੰ ਰਾਹ ਦੱਸਿਆ ਜਾਵੇ। ਬਾਬਾ ਬੁੱਧੂ ਸ਼ਾਹ ਜੀ ਕਹਿੰਦੇ, ਮੈਂ ਤਾਂ ਖੁਦ ਅੱਖਾਂ ਤੋਂ ਊਣਾ, ਮੈਂ ਤੁਹਾਨੂੰ ਰਾਹ ਕਿਵੇਂ ਦੱਸ ਸਕਦਾ, ਤੁਸੀਂ ਕਿਸੇ ਹੋਰ ਨੂੰ ਰਾਹ ਪੁੱਛੋ। ਫਿਰ lakh data peer ਜੀ ਕਹਿੰਦੇ, ਜੇ ਅੱਖਾਂ ਤੋਂ ਨਹੀਂ ਦਿਖਾਈ ਦਿੰਦਾ ਕੋਈ ਗੱਲ ਨਹੀਂ, ਤੁਸੀਂ ਹੱਥ ਨਾਲ ਇਸ਼ਾਰਾ ਕਰਕੇ ਦੱਸ ਦਿਓ। ਚਲੋ ਬਾਬਾ ਬੁੱਧੂ ਸ਼ਾਹ ਜੀ ਨੇ ਹੱਥ ਨਾਲ ਉਸ ਪਿੰਡ ਵੱਲ ਬੈਠੇ ਬੈਠੇ ਇਸ਼ਾਰਾ ਕਰ ਦਿੱਤਾ ਤਾਂ lakh data peer ਜੀ ਕਹਿੰਦੇ, ਐ ਨਹੀਂ, ਖੜੇ ਹੋ ਕੇ ਦੱਸੋ। ਜਦੋਂ ਬਾਬਾ ਬੁੱਧੂ ਸ਼ਾਹ ਜੀ ਨੇ ਖੜੇ ਹੋ ਕੇ ਇਸ਼ਾਰਾ ਕੀਤਾ ਤਾਂ ਕਹਿੰਦੇ ਹੈ ਕਿ ਉਹਨਾਂ ਨੂੰ ਯਕਦਮ ਦਿਖਣ ਲੱਗ ਗਿਆ। ਬਾਬਾ ਬੁੱਧੂ ਸ਼ਾਹ ਜੀ ਬੜੇ ਹੈਰਾਨ ਹੋਏ ਵੀ ਇਹ ਤਾਂ ਕੋਈ ਚਮਤਕਾਰ ਹੀ ਹੋਇਆ। ਜਦੋਂ ਬਾਬਾ ਬੁੱਧੂ ਸ਼ਾਹ ਜੀ ਨੇ lakh data peer ਜੀ ਵੱਲ ਨਿਗਾਹ ਘੁਮਾਈ ਤਾਂ ਦੇਖਦੇ ਆ ਵੀ ਸਾਹਮਣੇ ਇੱਕ ਪੀਰ ਘੋੜੀ ਤੇ ਸਵਾਰ ਹੋ ਕੇ ਖੜਾ ਹੈ। ਬਾਬਾ ਜੀ ਉਹਨਾਂ ਦੇ ਚਰਨਾਂ 'ਚ ਡਿੱਗ ਪਏ ਤੇ ਲੱਖ ਲੱਖ ਸ਼ੁਕਰ ਮਨਾਉਣ ਲੱਗੇ। lakh data peer ਜੀ ਨੇ ਉਹਨਾਂ ਨੂੰ ਖੜੇ ਕਰਿਆ ਤੇ ਵਚਨ ਕੀਤੇ, ਭਗਤਾ ਤੂੰ ਇਸ ਸਥਾਨ ਤੇ ਸਾਡੇ ਨਾਂ ਦਾ ਜਪ ਕਰ, ਕਿਸੇ ਵੇਲੇ ਇੱਥੇ ਇੱਕ ਵੱਡਾ ਦਰਬਾਰ ਬਣੂ ਤੇ ਮੇਲੇ ਲੱਗਿਆ ਕਰਨਗੇ, ਇੱਥੇ ਲੋਕਾਂ ਦੀਆਂ ਮਨੋਕਾਮਨਾ ਪੂਰਨ ਹੋਣਗੀਆਂ ਤੇ ਲੋਕ ਕਾਫਲੇ ਬਣ ਕੇ ਦਰਬਾਰ ਆਇਆ ਕਰਨਗੇ। ਅੱਜ ਇਸ ਸਥਾਨ ਤੇ ਵਾਕਿਆ ਮੇਲੇ ਲੱਗਦੇ ਐ, ਸੰਗਤਾਂ ਵੀਰਵਾਰ ਐਤਵਾਰ ਹਜ਼ਾਰਾਂ ਦੀ ਗਿਣਤੀ 'ਚ ਆਉਂਦੀਆਂ, ਇੱਥੇ ਪੈਰ ਰੱਖਣ ਨੂੰ ਥਾਂ ਨਹੀਂ ਮਿਲਦੀ। ਇਹ ਅਸਥਾਨ baghapurana ਤੋਂ ਕਰੀਬ 3-4 ਕਿਲੋਮੀਟਰ ਦੂਰ ਮੁੱਦਕੀ ਰੋਡ ਤੇ ਪਿੰਡ ਲੰਗਿਆਣੇ ਬਣਿਆ ਤੇ ਆਸ-ਪਾਸ ਮਾਲਵੇ ਖੇਤਰ 'ਚ ਇਹਦੀ ਕਾਫੀ ਵੱਡੀ ਮਾਨਤਾ ਹੈ। ਕਈ ਦੁਕਾਨਾਂ ਇੱਥੇ ਰੋਜ਼ ਲੱਗਦੀਆਂ, ਪਰ ਜਿਸ ਦਿਨ ਸੰਗਤਾਂ ਵੱਧ ਆਉਂਦੀਆਂ ਪੂਰਾ ਬਾਜ਼ਾਰ ਭਰ ਜਾਂਦਾ ਹੈ, ਦੁਕਾਨਾਂ ਦੀ ਗਿਣਤੀ ਨਹੀਂ ਹੁੰਦੀ।
ਜਾਣਕਾਰੀ ਮੁਤਾਬਕ ਅੱਜ ਬਾਬਾ ਬੁੱਧੂ ਸ਼ਾਹ ਜੀ ਦੀ 6ਵੀਂ ਪੀੜ੍ਹੀ ਇਸ ਸਥਾਨ ਦੀ ਸੇਵਾ ਕਰਦੀ ਹੈ। ਇਹ ਕਥਾ ਜਾਂ ਕਹਾਣੀ ਪੀਰ ਨਿਗਾਹੇ ਵਾਲਾ ਕਰਕੇ ਇੱਕ ਵੈਬਸਾਈਟ ਤੇ ਹਿੰਦੀ ਭਾਸ਼ਾ ਵਿੱਚ ਲਿਖੀ ਹੋਈ ਮਿਲੀ ਹੈ ਤੇ ਮੈਂ ਇਸ ਦਾ ਪੰਜਾਬੀ 'ਚ ਤਰਜਮਾ ਕਰਕੇ ਤੁਹਾਡੇ ਤੱਕ ਪਹੁੰਚਦੀ ਕੀਤੀ ਹੈ। ਇਸ ਜਗ੍ਹਾ ਦੇ ਅੱਜ ਦੇ ਮੁੱਖ ਸੇਵਾਦਾਰ ਨਾਲ ਸਾਡੀ ਗੱਲ ਨਹੀਂ ਹੋ ਸਕੀ ਕਿਸੇ ਕਾਰਨ। ਬਾਕੀ ਜਾਣੇ ਅਣਜਾਣੇ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ ਤਾਂ ਅਣਜਾਣ ਸਮਝ ਕੇ ਖਿਮਾ ਕਰਿਓ। ਜੇ ਵੀਡੀਓ ਤੇ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਅੱਗੇ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ। ਅੱਗੇ ਤੁਸੀਂ ਇਸ ਵੀਡੀਓ ਦੇ ਵਿੱਚ ਸਿਨੇਮੈਟਿਕ ਸ਼ਾਟ ਦੇਖ ਸਕੋਗੇ ਇਸ ਸਥਾਨ ਦੇ, ਇਸ ਜਗ੍ਹਾ ਦੇ, ਜੋ ਅਸੀਂ ਡਰੋਨ ਕੈਮਰੇ ਨਾਲ ਤੇ ਮੋਬਾਈਲ ਦੀ ਅੱਖ ਦੇ ਨਾਲ ਕੈਦ ਕੀਤੇ ਹੈ। ਤੁਹਾਨੂੰ ਇਸ ਵੀਡੀਓ ਦੇ ਵਿੱਚ ਕੀ ਚੰਗਾ ਲੱਗਿਆ, ਕੀ ਮਾੜਾ ਲੱਗਿਆ, ਕੀ ਸਹੀ ਲੱਗਿਆ, ਕੀ ਗਲਤ ਲੱਗਿਆ, ਤੁਸੀਂ ਹੇਠਾਂ ਕਮੈਂਟ ਕਰਕੇ ਜ਼ਰੂਰ ਜਾਇਓ ਔਰ ਵੀਡੀਓ ਨੂੰ ਅੱਗੇ ਵੀ ਪੂਰਾ ਦੇਖਿਓ। ਬਹੁਤ ਬਹੁਤ ਧੰਨਵਾਦ।